ਚੱਲ ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਾ ਲੈ।
ਆਹੋ, ਤੇ ਆ ਜੀਂ ਮੇਰਾ ਵੀਰ, ਹੁਣ ਬਹੁਤਾ ਟਾਈਮ ਨਾ ਲਾਈਂ ਹੈਗਾ।
ਚਲੋ ਚਲੋ, ਪਹੁੰਚੋ ਤੁਸੀਂ।
ਚਲੋ ਮਿਲਦੇ ਆਂ।
ਕੀ ਆਂਹਦੇ ਨੇ?
ਨਵਦੀਪ, ਤੈਨੂੰ ਵੀ ਪਤਾ, ਸੁਣ ਤੇ ਲਿਆ ਈ ਤੂੰ ਵੀ।
ਮੈਂ ਚੱਲ ਫੇਰ ਵੀ।
ਆਖਣ ਡਏ ਨੇ ਵੀ ਆ ਜਾਓ ਸ਼ਹਿਰ, ਪੈਲੀ ਦਾ ਕਰਾ ਲਈਏ।
ਤੇ ਉਹਨੂੰ ਆਖੀਂ ਨਵ ਨੂੰ ਵੀ ਮੈਨੂੰ ਆਹੋ, ਹੋਇਆ ਤੇ ਮੈਨੂੰ ਕੁਝ ਵੀ ਨਹੀਂ, ਮੈਂ ਤੇ ਐਵੇਂ ਬਹਾਨਾ ਲਾਉਣ ਡਈ ਆਂ।
ਕੋਈ ਨਹੀਂ, ਫੜਾ ਜਾਂਦੀ, ਫੜਾ ਜਾਂਦੀ ਹੈ।
ਮੇਰੇ ਵੱਲੋਂ ਭਾਵੇਂ ਅੱਜ ਟਾਈਮ ਰੱਖਿਆ ਹੋਏ, ਭਾਵੇਂ ਕੱਲ ਟਾਈਮ ਰੱਖਿਆ ਹੋਏ, ਮੈਂ ਤੇ ਕਦੀ ਵੀ ਨਹੀਂ ਆਪਣੇ ਹੱਥੋਂ ਪੈਲੀ ਗਣਾਉਂਦੀ। ਹੁਣੇ ਮੈਂ ਹੱਥ ਵੱਢ ਕੇ ਇਹਨਾਂ ਨੂੰ ਦੇ ਦਿਆਂ ਤੇ ਇਹ ਮੁੜ ਕੇ ਮੈਨੂੰ ਪੁੱਛਣ ਹੀ ਨਾ।
ਧੁੱਪ ਨਿਕਲੀ ਆਈ ਹੈ, ਮਸਾਲਾ ਪਾ ਕੇ ਆਉਣੀ ਧੁੱਪੇ।
ਨਵਦੀਪ।
ਹਾਂਜੀ।
ਇਹ ਕੀ ਕਰਨ ਲੱਗੀ?
ਮਸਾਲਾ ਧੁੱਪੇ ਪਾਉਣ ਲੱਗੀ ਆ।
ਚੱਲ ਇਹਨੂੰ ਬਾਅਦ ਚ ਰੱਖ ਲਈਂ, ਜਾ ਪਹਿਲਾਂ ਮੰਮੀ ਵੱਲ ਹੋ।
ਕਿਉਂ, ਮੰਮੀ ਨੂੰ ਹੁਣ ਕੀ ਹੋ ਗਿਆ ਵਾ?
ਹੋਇਆ ਨਵਦੀਪ ਕੁਝ ਨਹੀਂ, ਵੇਖ ਲੈ। ਚੰਗੇ ਭਲੇ ਟੀਵੀ ਵੇਖਣ ਡਏ ਆ। ਮੈਂ ਕਿਹਾ ਵੀ ਚਲੋ ਮੰਮੀ ਚੱਲੀਏ ਉਧਰ ਨੂੰ, ਨਾ, ਮੇਰੇ ਕੋਲ ਤੇ ਉੱਠਿਆ ਨਹੀਂ ਓ ਜਾਣ ਡਿਆ, ਮੇਰਾ ਬੀਪੀ ਵਧੇ ਕਦੀ ਘਟਿਆ ਈ।
ਹੁਣੇ ਤੇ ਚੰਗੇ ਭਲੇ, ਏਡੀ ਛੇਤੀ ਬੀਪੀ ਵੱਧ ਘਟ ਗਿਆ ਇਹਨਾਂ ਦਾ?
ਪਤਾ ਤੇ ਮੈਨੂੰ ਵੀ ਹੈ ਸਾਰਾ। ਇਹ ਕੋਈ ਨਹੀਂ, ਤੇ ਸਾਈ ਦਾ ਕੰਮ ਹੈ। ਮੈਂ ਵੀ ਨਹੀਂ ਮੰਮੀ ਚੰਗਿਆਂ ਨਹੀਂ ਲੱਗੀਦਾ ਹਨਾ, ਅਗਲੇ ਉਡੀਕਣ ਡਏ ਨੇ। ਤੇ ਦੇ ਕੇ ਆ ਕੰਬਲ ਤੇ ਨਾਲੇ ਦਵਾਈ ਦੇ, ਮੈਂ ਕਿਹਾ ਘੰਟਾ ਕੁ ਰੈਸਟ ਕਰੋ ਤੇ ਫੇਰ ਚੱਲਦੇ ਆ। ਮੰਨ ਤੇ ਗਏ ਨੇ। ਤੇ ਇੱਕ ਕੰਮ ਕਰੀਂ, ਦਵਾਈ ਆਪ ਕੋਲ ਖਲੋ ਕੇ ਖਵਾਈਂ।
ਚਲੋ ਕੋਈ ਗੱਲ ਕੋਈ ਗੱਲ
ਖਾਂਦੇ ਆ ਕਿ ਨਹੀਂ? ਤੇ ਜੇ ਨਾ ਖਾਣਗੇ ਤਾਂ ਮੈਨੂੰ ਦੱਸੀਂ।
ਕੋਈ ਗੱਲ ਨਹੀਂ, ਠੀਕ।
ਫੇਰ ਕਹਾਂਗਾ ਵੀ ਚਲੋ। ਪਰ ਇਦਾਂ ਨਵਦੀਪ ਠੀਕ ਜਿਹਾ ਨਹੀਂ ਲੱਗਦਾ ਕੰਮ ਹਨਾ।
ਮੈਨੂੰ ਆਪ ਪਿੰਦਰ ਲੱਗਣ ਡਿਆ ਵਾ ਕਿ ਮੰਮੀ ਡਏ ਨੇ ਬਹਾਨਾ ਬਣਾਉਣ ਕਿ ਮੈਨੂੰ ਨਾ ਜਾਣਾ ਪਊਗਾ, ਤੇ ਏਦਾਂ ਕਿੰਨਾ ਕੁ ਟਾਈਮ ਕੰਮ ਸਰੂਗਾ?
ਬਿਲਕੁਲ। ਤੇ ਚੱਲ ਤੂੰ ਦੇ ਕੇ ਆ, ਲੈ ਮੈਂ ਰੱਖਣਾ। ਤੇ ਰੱਖਣਾ ਕਿੱਥੇ ਇਹਨੂੰ?
ਬਾਹਰ ਧੁੱਪੇ ਰੱਖ ਦੋ, ਹੋਰ ਕਿੱਥੇ ਰੱਖਣਾ ਵਾ? ਆ ਲਓ ਮੰਮੀ ਪਾਣੀ। ਆ ਲਓ ਗੋਲੀ ਵੀ ਤੇ ਖਾ ਲਓ ਹੁਣ।
ਤੇ ਮੈਂ ਖਾ ਲੈਣੀ ਆ, ਤੇ ਜਾ ਮੈਨੂੰ ਨਾ ਤੂੰ ਕੰਬਲ ਲਿਆ ਦੇ।
ਕੋਈ ਨਹੀਂ ਮੰਮੀ, ਮੈਂ ਕੰਬਲ ਵੀ ਲਿਆ ਦਿੰਨੀ ਆ। ਹਾਂ, ਗੋਲੀ ਖਾ ਕੇ ਤੇ ਪਾਣੀ ਮੈਨੂੰ ਫੜਾ ਦਿਓ ਨਾ, ਮੈਂ ਉੱਥੇ ਰੱਖ ਦੇਣੀ ਆ, ਐਵੇਂ ਇੱਥੇ ਰੁੜ ਜੂਗਾ।
ਕੋਈ ਨਹੀਂ, ਮੈਂ ਖਾ ਲੈਣੀ ਆ, ਤੂੰ ਜਾ ਮੈਨੂੰ ਪਹਿਲਾਂ ਕੰਬਲ ਲਿਆ ਦੇ, ਕੰਬਣੀ ਛਿੜੀ ਹੈ, ਮੈਂ ਦਵਾਈ ਖਾ ਲੈਣੀ ਹੈ, ਮੈਨੂੰ ਪਤਾ ਵਾ।
ਮੰਮੀ, ਥੱਲੇ ਪਾਣੀ ਨਾ ਰੱਖੋ, ਦਵਾਈ ਖਾਓ ਹਾਂ ਇਹਨੂੰ।
ਕੋਈ ਨਹੀਂ, ਮੈਂ ਖਾ ਲੈਣੀ, ਜਦੋਂ ਮੈਂ ਆਖਿਆ, ਮੈਂ ਕਿਹੜੀ ਨਵੀਂ ਦਵਾਈ ਅੱਜ ਖਾਣ ਲੱਗੀ ਆਂ ਧੀਏ, ਤੈਨੂੰ ਪਤਾ ਹੀ ਹੈ, ਖਾ ਹੀ ਲੈਣੀ ਆ, ਤੇ ਜਾ ਮੈਨੂੰ ਕੰਬਲ ਲਿਆ ਦੇ।
ਕੰਬਲ ਮੈਂ ਤੁਹਾਨੂੰ ਲਿਆ ਦਿੰਨੀ ਆ, ਮੈਂ ਕਿਹੜਾ ਕਿਹਾ ਨਹੀਂ ਲਿਆ ਕੇ ਦੇਣਾ। ਤੁਸੀਂ ਦਵਾਈ ਖਾ ਕੇ ਤੇ ਕੰਮ ਨਿਬੇੜੋ ਹਾਂ, ਮੁੜ ਕੇ ਮੰਮੀ ਸਗੋਂ ਆਰਾਮ ਨਾਲ ਲੰਮੇ ਪਿਓ, ਫਰਕ ਪਏਗਾ।
ਨਹੀਂ, ਤੂੰ ਤੇ ਐਵੇਂ ਨਾ ਮੇਰੇ ਨਾਲ ਏਦਾਂ ਜਿੱਦਣ ਡਈ, ਜਿਵੇਂ ਨਾ ਨਿਆਣੇ ਦੇ ਮੂੰਹ 'ਚ ਗੋਲੀ ਪਾਉਣੀ ਹੈ ਤੇ ਫੇਰ ਉਹਨੇ ਖਾਣੀ ਹੈ। ਮੈਂ ਕਿਹੜੀ ਅੱਗੇ ਦਵਾਈ ਨਹੀਂ ਕਦੀ ਖਾਧੀ ਹੈਗੀ।
ਨਹੀਂ ਮੰਮੀ, ਤੁਸੀਂ ਮੇਰੇ ਸਾਹਮਣੇ ਖਾਓ ਦਵਾਈ, ਤੁਹਾਨੂੰ ਛੇਤੀ ਫਰਕ ਪਊਗਾ, ਨਾਲੇ ਮੈਨੂੰ ਪਤਾ ਲੱਗ ਜਾਏਗਾ ਵੀ ਤੁਸੀਂ ਖਾ ਲਈ ਆ।
ਲੈ ਫੜ, ਹੁਣ ਖੁਸ਼ ਵਾਂ?
ਹਾਂਜੀ, ਕੋਈ ਨਹੀਂ, ਮੈਂ ਤੁਹਾਨੂੰ ਨਾ ਹੁਣ ਕੰਬਲ ਲਿਆ ਕੇ ਦਿੰਨੀ ਆ।
ਜਾ ਮੈਨੂੰ ਲਿਆ ਦੇ ਕੰਬਲ। ਹੱਦ ਹੀ ਹੋ ਗਈ ਇਹਦੇ ਵਾਲੀ। ਏਡੀ ਇਹ ਜਿੱਦ ਦੀ ਪੱਕੀ ਐ, ਮੈਨੂੰ ਦਵਾਈ ਖਵਾਲ ਕੇ ਨਾ ਤੇ ਹੁਣ ਉਹਨਾਂ ਪੈਰਾਂ ਤੋਂ ਹਿੱਲੀ ਐ। ਅੱਗੇ ਤੇ ਭਾਵੇਂ ਕੁਝ ਹੋਣਾ ਸੀ ਕਿ ਨਹੀਂ ਸੀ ਹੋਣਾ, ਹੁਣ ਮੈਨੂੰ ਹੋ ਜਾਣਾ ਵਾ, ਕਿਹੜੀ ਦਵਾਈ ਇਹ ਦੇ ਗਈ ਐ ਤੇ ਕਿਹੜੀ ਨਹੀਂ।
ਪਿੰਦਰ ਐਵੇਂ ਹੀ ਕਹਿਣ ਦੇ ਸੀ ਕਿ ਮੈਨੂੰ ਲੱਗਣ ਡਿਆ ਮੰਮੀ ਪਖੰਡ ਕਰਨ ਦੇ ਆ। ਮੰਮੀ ਤੇ ਸੱਚੀ ਨਹੀਂ ਠੀਕ ਹੈਗੇ। ਜੇ ਨਹੀਂ ਠੀਕ ਤੇ ਤਾਂ ਹੀ ਉਹਨਾਂ ਨੇ ਦਵਾਈ ਖਾਧੀ ਆ ਨਾ। ਆ ਲਓ ਮੰਮੀ ਕੰਬਲ।
ਨਹੀਂ, ਮੇਰੀ ਸੁਣ ਗੱਲ, ਜਿਹੜੀ ਮੈਨੂੰ ਦਵਾਈ ਦੇ ਕੇ ਗਈ, ਉਹ ਕਿਹੜੀ ਸੀ? ਬੀਪੀ ਵਧੇ ਵਾਲੀ ਸੀ ਕਿ ਘਟੇ ਵਾਲੀ ਸੀ?
ਮੰਮੀ, ਵਧੇ ਵਾਲੀ ਸੀ।
ਹਾਏ ਹਾਏ, ਚੈੱਕ ਵੀ ਨਹੀਂ ਕਰਾਇਆ ਹੈਗਾ ਤੇ ਕਿਸੇ ਵੇਲੇ ਮੇਰਾ ਘਟ ਵੀ ਜਾਂਦਾ ਹੈ।
ਮੰਮੀ, ਕਿਤੇ ਕਿਤੇ ਹੀ ਹੁੰਦਾ ਵਾ ਜਦੋਂ ਕਿਤੇ ਤੁਹਾਡਾ ਘਟੇ, ਜ਼ਿਆਦਾਤਰ ਤੁਹਾਡਾ ਵੱਧਦਾ ਹੀ ਆ। ਮੈਂ ਤਾਂ ਹੀ ਤੁਹਾਨੂੰ ਉਹ ਦਿੱਤੀ ਸੀ।
ਮੇਰੀ ਸੁਣ ਗੱਲ, ਇੱਥੇ ਲਾਗੇ ਬੰਨੇ ਲਈ ਉਂਝ ਮੈਂ ਘੜੀ ਲੰਮੇ ਪੈਣੀ ਆ।
ਕਿਉਂ ਮੰਮੀ, ਕੋਈ ਗੱਲ ਹੁੰਦੀ ਆ?
ਲੱਗਦਾ ਹੀ ਹੈ ਮੈਨੂੰ। ਪਿੰਦਰ ਨੂੰ ਤਾਂ ਸਾਰਾ ਹੀ ਪਤਾ ਵੀ ਮੰਮੀ ਨੂੰ ਕਿਹੜੀ ਦਵਾਈ ਦੇਣੀ ਤੇ ਕਿਹੜੀ ਨਹੀਂ ਦੇਣੀ। ਤੈਨੂੰ ਮੈਂ ਪਹਿਲਾਂ ਆਖਿਆ ਸੀ ਵੀ ਪਿੰਦਰ ਨੂੰ ਪੁੱਛ ਲੈ।
ਮੰਮੀ, ਮੈਨੂੰ ਵੀ ਪਤਾ ਵਾ, ਉਹਨਾਂ ਨੇ ਹੀ ਮੈਨੂੰ ਦੱਸਿਆ ਸੀ ਕਿ ਮੰਮੀ ਨੂੰ ਦਵਾਈ ਦੇ ਦੇ, ਤੇ ਜੇ ਕੋਈ ਜ਼ਿਆਦਾ ਕੁਝ ਹੋਣ ਡਿਆ ਤੇ ਮੈਂ ਪਿੰਦਰ ਨੂੰ ਆਂਹਦੀ ਤੁਹਾਨੂੰ ਡਾਕਟਰ ਨੂੰ ਵਿਖਾ ਆਉਂਦੇ ਨੇ।
ਨਹੀਂ ਨਹੀਂ, ਐਵੇਂ ਨਾ ਆਖੀਂ ਉਹਨੂੰ, ਉਹਨੇ ਆਖਣਾ ਐਵੇਂ ਮੰਮੀ ਡਈ ਕਰਨ। ਚਲੋ ਠੀਕ ਹੈ।
ਚਲੋ ਕੋਈ ਨਹੀਂ, ਤੁਸੀਂ ਰੈਸਟ ਕਰੋ, ਜੇ ਕੁਝ ਹੋਊਗਾ ਤਾਂ ਮੈਨੂੰ ਦੱਸ ਦਿਓ। ਅੱਵਲ ਤੇ ਹੋ ਜਾਣਾ ਹੁਣੇ ਠੀਕ।
ਠੀਕ ਹੈ। ਆਹ ਤੇ ਨਾ ਮੈਂ ਹੁਣ ਸੋਚਣ ਡਈ ਆਂ ਵੀ ਸਿਆਪਾ ਹੀ ਪਾਇਆ, ਐਵੇਂ ਇੱਕ ਝੂਠ ਮਾਰਨ ਕਰਕੇ ਕਈ ਝੂਠ ਬੋਲੀ ਦੇ ਨੇ। ਤੇ ਕੋਈ ਗੱਲ ਨਹੀਂ, ਉਧਰ ਵੀ ਲੱਖਾਂ ਰੁਪਈਆਂ ਦੀ ਜਾਇਦਾਦ ਹੈ, ਕੋਈ ਨਹੀਂ, ਵੇਖੀ ਜਾਏਗੀ, ਅੱਗੇ ਵੀ ਦਵਾਈ ਮੈਂ ਖਾਨੀ ਆ। ਹਾਏ।
ਪੁੱਛਾਂ ਭਲਾ ਪਿੰਦਰ ਨੂੰ, ਕਿੱਥੇ ਕੁ ਆ ਗਏ ਨੇ, ਬੜਾ ਟਾਈਮ ਲਾਤਾ ਇਹਨਾਂ ਨੇ।
ਹੈਲੋ।
ਮੈਂ ਕਿਹਾ ਪਿੰਦਰ, ਕਿੱਥੇ ਜੇ?
ਉਹ ਲਵ, ਅਜੇ ਤੇ ਯਾਰ ਘਰੇ ਹੀ ਆ, ਮੰਮੀ ਨਹੀਂ ਉਹ ਠੀਕ, ਬੀਪੀ ਵੱਧ ਘਟ ਗਿਆ ਸੀ ਤੇ ਦਵਾਈ ਖਾਧੀ ਏ ਤੇ ਕੋਈ ਗੱਲ ਨਹੀਂ, ਅਸੀਂ ਬਸ ਤੁਰ ਪੈਣਾ ਅੱਧੇ ਪੌਣੇ ਘੰਟੇ ਤੱਕ। ਤੂੰ ਦੱਸ ਇੱਥੇ ਕਿੱਦਾਂ?
ਉਹ ਯਾਰ, ਇੱਥੇ ਸਾਰੇ ਵੇਟ ਕਰਨ ਡਏ ਆ, ਉਹ ਅੰਦਰ ਖਲੋਤੇ ਤੇ ਮੈਂ ਬਹਾਨੇ ਨਾਲ ਬਾਹਰ ਆਇਆ, ਮੈਂ ਪੁੱਛਾਂ ਕਿੱਥੇ ਕੁ ਜੇ ਯਾਰ, ਇੰਨਾ ਟਾਈਮ ਨਾ ਲਾਓ ਹੈਗਾ।
ਸਿਰਫ ਤੂੰ 15-20 ਮਿੰਟ ਖੜ ਤੇ ਮੈਂ ਜਾਨਾ ਅੰਦਰ ਮੰਮੀ ਕੋਲ ਤੇ ਵੇਹਨਾ ਭਲਾ ਕਿੱਦਾਂ ਹੁਣ, ਕੀ ਹਾਲ ਚਾਲ ਉਹਨਾਂ ਦਾ।
ਚੱਲ ਮੇਰਾ ਭਰਾ, ਜਲਦੀ ਆ, ਬਹੁਤਾ ਟਾਈਮ ਨਾ ਲਾ।
ਕੋਈ ਗੱਲ ਨਹੀਂ ਲਵ, ਤੂੰ ਟੈਨਸ਼ਨ ਨਾ ਲੈ, ਮੈਨੂੰ ਆਪ ਬੜੀ ਟੈਨਸ਼ਨ ਹੈ। ਤੂੰ ਇੱਥੇ ਦਾ ਵੇਖ, ਮੈਂ ਆ ਗਿਆ ਬਸ।
ਠੀਕ ਹੈ, ਠੀਕ।
ਚੰਗਾ। ਮੰਮੀ, ਮੰਮੀ।
ਹਾਂ?
ਕਿੱਦਾਂ, ਠੀਕ ਜੇ ਹੁਣ?
ਪਿੰਦਰ, ਏਦਾਂ ਹੀ ਹੈ। ਆਏ।
ਪਿਆ ਨੀ ਫਰਕ ਜੇ?
ਹਾਂ, ਨਹੀਂ ਫਰਕ ਪਿਆ, ਜਦੋਂ ਦੀ ਤੇ ਸਗੋਂ ਮੈਂ ਦਵਾਈ ਖਾਧੀ ਹੈ ਨਾ, ਤੇ ਐਉਂ ਜੀ ਮੇਰੇ ਚੱਕਰ ਜੇ ਜ਼ਿਆਦਾ ਹੀ ਸਿਰ ਦੇ ਵਧੀ ਜਾਣ ਡਏ ਨੇ।
ਵੇਖਿਓ ਮੰਮੀ, ਕਿਤੇ ਐਵੇਂ ਏਦਾਂ ਜ਼ਿਆਦਾ ਨਾ ਵਧਾਣ ਵੱਧ, ਏਦਾਂ ਕਰੋ, ਤਾਂ ਉੱਠੋ ਤੇ ਆਪਾਂ ਚੈੱਕ ਕਰਾ ਕੇ ਆਈਏ ਸ਼ਹਿਰੋਂ।
ਨਹੀਂ ਪਿੰਦਰ, ਉਹ ਤੇ ਕੋਈ ਗੱਲ ਨਹੀਂ, ਇੱਥੇ ਪਿੰਡ 'ਚ ਜਿਹੜਾ ਨਹੀਂ ਹੈਗਾ ਡਾਕਟਰ, ਉਹਨੂੰ ਆਖ ਜਰਾ ਕੁ ਆ ਕੇ ਤੇ ਮੇਰਾ ਬੀਪੀ ਚੈੱਕ ਕਰ ਦੇ।
ਮੰਮੀ, ਜਿੱਥੋਂ ਸਗੋਂ ਦਵਾਈ ਚੱਲਦੀ ਉੱਥੇ ਆਪਾਂ ਚੱਲਦੇ ਆਂ, ਨਾਲੇ ਉਹ ਵੀ ਵਿਚਾਰੇ ਉਡੀਕਣ ਡਏ ਨੇ, ਉਧਰੋਂ ਹੋਵਾਂਗੇ 10 ਮਿੰਟ।
ਚੱਲ ਪਿੰਦਰ, ਤੂੰ ਜਿਹੜਾ ਪਹਿਲਾਂ ਪਿੰਡ 'ਚ ਆ ਉਹਨੂੰ ਤੇ ਲਿਆ, ਮੇਰੀ ਨਹੀਂ ਵਾਹ ਉੱਠਣ ਦੀ ਹੈਗੀ ਏ।
ਚਲੋ ਠੀਕ ਆ, ਤੇ ਕੋਈ ਖਾਣਾ ਪੀਣਾ ਤੇ ਨਹੀਂ ਆ?
ਨਹੀਂ ਨਹੀਂ, ਖਾਣਾ ਪੀਣਾ।
ਚਾਹ ਕਵਾਂ ਤੇ ਨਵਦੀਪ ਨੂੰ ਬਣਾ ਕੇ ਪਿਆਵੇ, ਉਹਦੇ ਨਾਲ ਵੇਖਿਆ ਤੁਹਾਨੂੰ ਕਈ ਵਾਰੀ ਫਰਕ ਪੈ ਜਾਂਦਾ ਹੁੰਦਾ।
ਨਹੀਂ, ਚਾਹ ਨੂੰ ਹੁਣ ਦਿਲ ਨਹੀਂ ਕਰਦਾ ਪਿੰਦਰ, ਜਾ ਤੂੰ ਪਹਿਲਾਂ ਡਾਕਟਰ ਨੂੰ ਲਿਆ ਸੱਦ।
ਮੈਂ ਮੰਮੀ ਸੋਚਣ ਡਿਆ, ਉਹਨਾਂ ਵਿਚਾਰਿਆਂ ਆਖਣਾ ਵੀ ਚੰਗਾ ਖਰਾਬ ਕਰਨ ਡਏ ਨੇ।
ਤੇ ਪਿੰਦਰ, ਹੁਣ ਮੇਰੇ ਵੱਸ ਦੀ ਗੱਲ ਨਹੀਂ, ਮੇਰਾ ਦਿਲ ਕਰਦਾ ਵਾ ਵੀ ਹੁਣ ਉਹ ਆਏ ਨੇ ਤੇ ਜਵਾਬ ਦਈਏ?
ਚਲੋ ਕੋਈ ਨਹੀਂ, ਪਵੋ ਤੁਸੀਂ ਲੰਮੇ ਫਿਰ।
ਚੰਗਾ।
ਕਿੱਦਾਂ, ਉੱਠੇ ਮੰਮੀ ਕਿ ਨਹੀਂ?
ਨਹੀਂ ਨਵਦੀਪ, ਮੰਮੀ ਨਾ ਜ਼ਿਆਦਾ ਨਹੀਂ ਆ ਠੀਕ ਲੱਗਣ ਡੇ।
ਅੱਛਾ। ਸਗੋਂ ਤੁਹਾਨੂੰ ਪਹਿਲਾਂ ਹੀ ਵਿਖਾ ਕੇ ਦਵਾਈ ਲੈ ਆਉਣੀ ਚਾਹੀਦੀ ਸੀ।
ਮੈਂ ਤੇ ਕਿਹਾ ਸੀ, ਨਹੀਂ ਮੰਨਦੇ। ਮੈਂ ਤਾਂ ਹੁਣ ਵੀ ਕਹਿਣ ਡਿਆ ਵੀ ਚੱਲੀਏ ਸ਼ਹਿਰ, ਆਂਦੇ ਨਹੀਂ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ।
ਮੈਨੂੰ ਅੱਗੇ ਵੀ ਕਹਿੰਦੇ ਸੀ ਵੀ ਤੂੰ ਐਵੇਂ ਵਧਦੀ ਦੇਤੀ, ਮੈਨੂੰ ਤੇ ਲੱਗਣ ਡਿਆ ਮੇਰਾ ਜਿੱਦਾਂ ਘਟਿਆ ਹੁੰਦਾ ਵਾ।
ਪਰ ਚੈੱਕ ਕਰਾਉਂਦੇ ਤੇ ਫੇਰ ਹੈ ਨਾ।
ਪਰ ਮੰਮੀ ਦਾ ਵਾਧਾ ਹੀ ਹੁੰਦਾ ਵਾ, ਘਟਦਾ ਤੇ ਕਦੇ ਵੀ ਨਹੀਂ ਹੈ।
ਇਦਾਂ ਕਰ, ਆ ਕੰਮ ਕੁਮ ਆਪਣਾ ਛੱਡ ਦੇ ਜਿਹੜਾ ਵੀ ਡਈ ਆ ਕਰਨ, ਤੇ ਉੱਥੇ ਜਾ ਮੰਮੀ ਦੇ ਲਾਗੇ, ਤੇ ਮੈਂ ਡਾਕਟਰ ਨੂੰ ਲਿਆਉਣਾ ਵਾ। ਇੱਕ ਵਾਰੀ ਚੈੱਕ ਕਰਾ ਲਈਏ ਵਧਿਆ ਕਿ ਜਾਂ ਘਟਿਆ ਵਾ, ਹਨਾ, ਵੀ ਜੇ ਘਟਿਆ ਤੇ ਇਹ ਨਾ ਹੋਏ ਆਪਣਾ ਦਵਾਈ ਦੂਜੀ ਖਾ ਲਈਏ।
ਕੀ ਪਤਾ ਨਾ ਭਾਵੇਂ ਵਧਿਆ ਹੋਏ ਨਾ ਘਟਿਆ ਹੋਏ, ਤੇ ਐਵੇਂ ਉਹ ਦਵਾਈ ਦੇ ਤੇ ਕਿਸੇ ਵੇਲੇ ਉਦਾਂ ਵੀ ਹੋਰ ਤਰ੍ਹਾਂ ਹੋਣ ਲੱਗ ਪੈਂਦਾ ਬੰਦੇ ਨੂੰ, ਚੱਕਰ ਜਾਂ ਬੁਖਾਰ ਹੋਏ ਤਾਂ ਵੀ ਆਉਣ ਲੱਗ ਪੈਂਦੇ ਨੇ ਕਈ ਵਾਰ।
ਔਰ ਟੀਵੀ ਵੇਂਹਦੇ ਐਵੇਂ ਹੋ ਜਾਂਦਾ ਹੁੰਦਾ ਵਾ, ਟੈਨਸ਼ਨਾਂ ਉਹਨਾਂ ਦੀਆਂ ਵੀ ਲੈਣ ਡੈ ਪੈਂਦੇ ਨੇ ਨਾ ਜਿਹੜੇ ਵਿੱਚ ਡਏ ਹੁੰਦੇ ਨੇ।
ਉਹਨਾਂ ਤੋਂ ਵੱਧ ਇਹਨਾਂ ਨੂੰ ਫਿਕਰ ਹੁੰਦੀ ਹੈ।
ਚੱਲ।
ਪਤਾ ਨਹੀਂ ਉਹਨਾਂ ਨੂੰ ਕੀ ਹੋ ਜਾਣਾ ਵਾ ਤੇ ਆਪਣੇ ਘਰ ਵੱਲ ਨਹੀਂ ਵੇਂਹਦੇ ਹੈਗੇ।
ਜਾ ਨਾਲੇ ਪੁੱਛ ਕੋਈ ਚੀਜ਼ ਖਾਣੀ ਖੂਣੀ ਹੋਵੇ। ਮੈਂ ਤਾਂ ਪੁੱਛਿਆ ਚਾਹ ਨਾਲ ਕਿਹਾ ਹੋ ਜਾਂਦਾ ਹੁੰਦਾ ਸਹੀ ਮੰਮੀ ਦਾ, ਕਹਿੰਦੇ ਕਿਸੇ ਚੀਜ਼ ਨੂੰ ਜੀ ਨਹੀਂ ਕਰਨ ਡਿਆ।
ਚਲੋ ਮੈਂ ਇੱਕ ਵਾਰੀ ਪੁੱਛ ਕੇ ਵੇਖਦੀ ਹਾਂ, ਖਿਚੜੀ ਖੁਚੜੀ ਬਣਾ ਦਿੰਨੀ ਆ।
ਸੰਤਰੇ ਪਏ ਨੇ, ਪੁੱਛੀਂ ਮੰਮੀ ਨੂੰ, ਨਹੀਂ ਤੇ ਉਹ ਦੇ।
ਚਲੋ ਪੁੱਛਦੀ ਹਾਂ।
ਆਹੋ, ਆ ਗਿਆ ਮੈਂ ਬਸ।
ਅੱਜ ਤੇ ਮਨ ਨਹੀਂ ਕਰਨ ਡਿਆ ਵੈਸੇ ਜਾਣ ਨੂੰ ਵੀ ਨਾ, ਹੱਦ ਹੋ ਗਈ ਆ। ਨਵੀਂ ਰਿਸ਼ਤੇਦਾਰੀ ਦਾ ਕੰਮ ਹੀ, ਭਾਜੀ ਵੀ ਕੀ ਸੋਚਦਾ ਹੋਊਗਾ ਵੀ ਇਦਾਂ ਦੇ ਰਿਸ਼ਤੇਦਾਰ ਇਹਨਾਂ ਦੇ। ਬਹੁਤੀ ਬੇਇੱਜ਼ਤੀ ਕਰਾਈ ਯਾਰ ਇਹਨਾਂ। ਵੇਹਨਾ ਭਲਾ ਕਿੰਨੀ ਕੁ ਭੂਆ ਬਿਮਾਰ ਆ ਕਿਤੇ।
ਹੋਰ ਲਵ, ਕੀ ਹਾਲ ਏ?
ਹਾਲ ਕਾਹਦਾ ਯਾਰ ਪਿੰਦਰ, ਹੱਦ ਹੋ ਗਈ ਤੁਹਾਡੇ ਵਾਲੀ ਵੀ। ਏਦਾਂ ਕਰੀਦਾ ਵਾ? ਚੰਗਾ ਲੱਗਾ ਉੱਥੇ ਯਾਰ?
ਉਹ ਮੈਂ ਅੱਗੇ ਡਿਆ ਸੋਚਣ ਯਾਰ, ਪਰ ਵੇ ਸਹੀ ਮੰਮੀ ਠੀਕ ਨਹੀਂ।
ਉਹ ਯਾਰ।
ਤੈਨੂੰ ਮੈਂ ਦੱਸਿਆ ਸਹੀ ਸੀ, ਅਸਲ ਚ ਨਾ ਬੀਪੀ ਹੀ ਘਟਿਆ, ਇਹਨਾਂ ਖਾ ਲਈ ਦਵਾਈ ਵਧੀ ਵਾਲੀ, ਉਹਦੇ ਕਰਕੇ ਜ਼ਿਆਦਾ ਕੰਮ ਖਰਾਬ ਹੋ ਗਿਆ।
ਉਹ ਯਾਰ ਜੇ ਬੀਪੀ ਘਟਿਆ ਸੀ, ਮਾਸਾ ਖੁਰਾਕ ਖਾ ਲਈ ਸੀ, ਤੇ ਕੰਮ ਤੇ ਵਹਿੰਦੇ ਉੱਥੇ। ਪਟਵਾਰੀ ਵਾਧੂ ਦੀਆਂ ਮੈਨੂੰ ਗੱਲਾਂ ਕਰਨ ਡਿਆ ਵੀ ਉਦੋਂ ਤੂੰ ਜਾਨ ਖਾਣ ਡਿਆ, ਭਾਜੀ ਲੇਟ ਨਾ ਕਰਿਓ, ਅਗਲਾ ਦਿਨ ਨਾ ਪਾਇਓ।
ਉਹ ਤੇ ਗੱਲ
ਭਾਜੀ ਮੇਰੇ ਮੂੰਹ ਵੱਲ ਵੇਖਣ ਡੇ, ਉਹ ਨਵੀਂ ਰਿਸ਼ਤੇ ਕੀ ਕਵੇ ਉੱਥੇ ਬੰਦਾ ਵੀ ਚੰਗੇ ਇਹਨਾਂ ਦੇ ਰਿਸ਼ਤੇਦਾਰ ਆ, ਇਹੋ ਜਿਹੇ ਕੰਮ ਤੇ ਨਹੀਂ ਆ ਸਕਦੇ, ਕੰਮ ਕਿੱਡਾ ਜ਼ਰੂਰੀ ਸੀ।
ਲਵ ਯਾਰ, ਤੂੰ ਐਵੇਂ ਲੜੀ ਜਾਣ ਡਿਆ ਮੇਰੇ ਨਾਲ, ਮੇਰਾ ਦੱਸ ਕੀ ਕਸੂਰ ਆ?
ਉਹ ਯਾਰ ਪਿੰਦਰ, ਮੈਂ ਲੜ ਨਹੀਂ ਡਿਆ ਹੈਗਾ।
ਚੱਲ ਕੋਈ ਨੀ, ਠੰਡਾ ਹੋ ਪਹਿਲਾਂ, ਆ ਚਾਹ ਪਾਣੀ ਤੇ ਪੀਏ।
ਚਾਹ ਪੀ।
ਬਾਅਦ ਚ ਭਰਾਵਾ, ਬਾਅਦ ਚ ਲੜ ਪਈਂ।
ਨਹੀਂ ਨਹੀਂ ਯਾਰ, ਸਹੀ ਪੁੱਛੇ ਅੱਜ ਬਿਲਕੁਲ ਯਾਰ ਮੂਡ ਖਰਾਬ ਆ।
ਚੱਲ
ਮੇਰਾ ਆਉਣ ਨੂੰ ਵੀ ਨਹੀਂ ਜੀ ਕਰਨ ਡਿਆ, ਸਹੀ ਪੁੱਛੇ।
ਉਹ ਸਹੀ ਕਰ ਦਿੰਦੇ ਆ, ਕੋਈ ਗੱਲ ਨਹੀਂ।
ਨਹੀਂ, ਉਹ ਨਹੀਂ ਗੱਲ ਹੈਗੀ ਯਾਰ, ਪਰ ਚੰਗੇ ਨਹੀਂ ਲੱਗੀਦਾ ਏਦਾਂ ਆ।
ਆ ਜਾ, ਬਹਿ ਜਾ। ਓ ਨਵਦੀਪ, ਪਾਣੀ ਲਿਆਈ ਹਾਂ।
ਪਿੰਦਰ, ਤੂੰ ਤੇ ਯਾਰ ਹੱਸ ਕੇ ਵਿਖਾਲ ਛੱਡਿਆ ਵਾ। ਉੱਥੇ ਮੈਨੂੰ ਪਤਾ ਸੀ ਜੋ ਮੇਰੇ ਭਾ ਵੇਖਣ ਡਈ, ਸਾਰੇ ਮੇਰੇ ਮੂੰਹ ਵੱਲ ਵਹਿੰਦੇ ਸੀ ਤੇ ਮੈਨੂੰ ਉੱਥੇ ਸ਼ਰਮ ਦੇ ਮਾਰੇ ਸਹੀ ਗੱਲ ਇੰਨੀ ਆਉਂਦੀ ਵੀ ਕੀ ਕਵਾਂ ਹੁਣ। ਤੇ ਮੇਰਾ ਧਿਆਨ ਤੁਹਾਡੇ ਰਾਹ 'ਚ ਹੀ ਵੀ ਕਦੋਂ ਆਉਣਗੇ, ਕਦੋਂ ਆਉਣਗੇ, ਹੁਣ ਆ ਗਏ, ਹੁਣ ਆ ਗਏ, ਤੁਸੀਂ ਲਾਰਾ ਲੱਪਾ ਹੀ ਲਾ ਦਿੰਦੇ ਆ।
ਲੈ ਯਾਰ, ਲਾਰਾ ਲੱਪਾ ਕਾਹਦੇ ਲਈ ਲਾਉਣਾ ਸੀ?
ਹੁਣ
ਜੇ ਲਾਰਾ ਹੀ ਲਾਉਣਾ ਸੀ ਤੇ ਤੈਨੂੰ ਫੋਨ ਤੇ ਨਹੀਂ ਮੈਂ ਕਹਿ ਦੇਣਾ?
ਉਹ ਯਾਰ ਹੈ ਤੇ ਸਹੀ ਆ ਪਿੰਦਰ, ਪਰ ਤੂੰ ਮੇਰੀ ਜਗ੍ਹਾ ਹੁੰਦਾ ਤੇ ਫੇਰ ਤੈਨੂੰ ਪਤਾ ਲੱਗਦਾ।
ਮੈਂ ਲਵ ਸਭ ਸਮਝਣ ਡਿਆ, ਮੈਂ ਬੜਾ ਪਰੇਸ਼ਾਨ ਹਾਂ।
ਹੁਣ
ਸਵੇਰ ਦੀ ਭੱਜ ਦੌੜ ਪਈ ਏ। ਮੈਂ ਤਾਂ ਆਪ ਡਿਆ ਵੀ ਚੱਲ ਜਿੰਨੀ ਛੇਤੀ ਹੁੰਦਾ ਠੀਕ ਹੋ ਜਾਣ ਤੇ ਅਸੀਂ ਜਾਈਏ। ਜੇ ਗੱਡੀ ਹੁੰਦੀ ਨਾ ਘਰ ਕਿਤੇ ਤਾਂ ਮੈਂ ਬਹਾ ਕੇ ਲੈ ਆਉਣਾ ਸੀ।
ਹੁਣ ਵੇਖ ਲਾ ਫੇਰ ਵੀ ਮੈਂ ਨਾ ਵੀ ਭਾਜੀ ਹੁਣੀ ਵਿਚਾਰੇ ਕਿੱਡੇ ਚੰਗੇ ਆ। ਉਹ ਫੇਰ ਆਂਦੇ ਵੀ ਕਵਲ ਨੂੰ ਕੋਈ ਗੱਲ ਨਹੀਂ, ਤੁਸੀਂ ਪਿੰਡ ਚੱਲ ਜਾਂਦੀ ਆ, ਤੁਹਾਡਾ ਜਦੋਂ ਕੰਮ ਹੋ ਜਾਂਦਾ ਨਾ ਦਿਹਾੜੀ ਡੰਗ 'ਚ, ਤੇ ਉਦੋਂ ਤੁਸੀਂ ਛੱਡ ਜਿਓ।
ਅੱਛਾ, ਕਵਲ ਪਿੰਡ ਆ ਗਈ?
ਆਹੋ, ਤੇ ਫਿਰ ਮੈਂ ਕਵਲ ਨੂੰ ਤੇ ਗੁਰਲੀਨ ਨੂੰ ਉੱਥੋਂ ਆਟੋ 'ਚ ਬਹਾਲਤਾ।
ਅੱਛਾ।
ਤੇ ਹੁਣ ਕੱਲ ਦੀ ਭਰਾ ਤਰੀਕ ਪਈ ਓ, ਤੇ ਮੁੜ ਕੇ ਪਟਵਾਰੀ ਨਾਲ ਇਹ ਵੀ ਕਹਿ ਤਾ ਈ ਓ ਵੀ ਬਾਅਦ 'ਚ ਸਰਕਾਰੀ ਛੁੱਟੀਆਂ ਆਉਣੀਆਂ, ਪਤਾ ਨਹੀਂ ਕੀ ਗੱਲ, ਅਗਸਤ ਛੁੱਟੀਆਂ ਕੋਈ ਪੰਜ ਸੱਤ, ਤੇ ਫੇਰ ਕੰਮ 10 ਦਿਨਾਂ ਤੇ ਪੈ ਜਾਣਾ ਈ ਜੇ ਕੱਲ ਆਪਾਂ ਨਾ ਜਾ ਕੇ ਕੰਮ ਕਰਾਇਆ ਤੇ।
ਚੱਲ ਕੋਈ ਗੱਲ ਨਹੀਂ ਆ, ਤੂੰ ਏਦਾਂ ਕਰ ਹਾਂ, ਰਹਿ ਇੱਥੇ ਰਾਤ ਅੱਜ, ਤੇ ਸਵੇਰੇ ਆਪਾਂ ਇੱਥੋਂ ਤਿੰਨੇ ਜਾਣੇ ਚੱਲਦੇ ਆਂ।
ਉਹ ਨਹੀਂ ਨਹੀਂ, ਮੇਰੇ ਕੋਲ ਹੋਇਆ ਨਹੀਂ ਜਾਣਾ ਹੈਗਾ। ਮੈਂ ਤੇ ਆ ਵੀ ਕਿੱਦਾਂ ਟਾਈਮ ਕੱਢ ਕੇ ਆ ਗਿਆ, ਪਿੱਛੋਂ ਡੰਗਰ ਮੇਰੀ ਜਾਨ ਨੂੰ ਰੋਣ ਡੇ ਹੋਣੇ ਆ, ਤੈਨੂੰ ਪਤਾ, ਜਾ ਕੇ ਪੱਠਾ ਦੱਥਾ ਨਹੀਂ ਪਾਉਣਾ।
ਇੱਕ ਦਿਨ ਤੂੰ ਡੰਗਰਾਂ ਦਾ ਬਸ 24 ਘੰਟੇ ਧਿਆਨ ਰੱਖਣਾ ਵੀ ਮੇਰੇ ਡੰਗਰ ਨਾ ਭੁੱਖੇ ਕਿਤੇ ਰਹਿ ਜਾਣ। ਤੂੰ ਉਹਨੂੰ ਉੱਥੇ ਕਹਿ ਦਿਆ ਕਰ, ਤੂੰ ਕਹਿੰਦਾ ਹੋਣਾ ਕਿ ਰੁਪਈਆ ਮੈਂ ਦੇ ਨਾ ਦਵਾਂ ਕਿਸੇ ਨੂੰ।
ਜਿੱਥੋਂ ਰੋਟੀ ਖਾਣੀ ਆ, ਉਹਦਾ ਧਿਆਨ ਤਾਂ ਰੱਖਣਾ ਪੈਣਾ।
ਨਹੀਂ ਚਲੋ, ਉਹ ਤੇ ਮੈਂ ਗੱਲ ਤੇਰੇ ਨਾਲ ਸਹਿਮਤ ਆ, ਪਰ
ਨਹੀਂ ਤਾਂ ਅਗਲੀ ਸਵੇਰ ਉਹਨਾਂ ਵੀ ਕਹਿਣਾ ਵਾ, ਜਿੱਦਾਂ ਤੂੰ ਬਹਾਨੇ ਮਾਰਨ ਡਿਆ, ਅਗਲੀ ਸਵੇਰ ਉਹਨਾਂ ਵੀ ਕਹਿਣਾ ਵੀ ਦੁੱਧ ਸਾਡਾ ਨਾ ਚੋ ਤਾਂ ਦੋਧੀ ਕੋਲ ਫੜ।
ਜਦੋਂ ਵੀ ਇਦਾਂ ਦਾ ਵਾਧਾ ਘਾਟਾ ਹੋਵੇ ਨਾ, ਤਾਂ ਮਗਰ ਕਿਸੇ ਨੂੰ ਕਹਿ ਆ ਕਰ।
ਉਹ ਯਾਰ ਆਖੇ ਵੀ ਕੌਣ ਅੱਜ ਕੱਲ ਲੱਗਦਾ ਈ। ਤੇ ਨਾਲੇ ਕੋਈ ਨਹੀਂ ਉਹ ਪਿੰਦਰ ਕਿਸੇ ਦੀ ਜ਼ਿੰਮੇਵਾਰੀ ਸਾਂਭਦਾ, ਆਪ ਹੀ ਸਾਂਭਣਾ ਪੈਂਦਾ। ਤੇ ਚੱਲ ਮੈਨੂੰ ਦੱਸ ਭੂਆ ਕਿੱਥੇ ਆ, ਪਹਿਲਾਂ ਉਹਨਾਂ ਮੈਨੂੰ ਮਿਲਾ।
ਉਹ ਕੋਈ ਨਹੀਂ, ਚਾਹ ਤੇ ਪੀ ਲਾ ਘੁੱਟ।
ਮੈਂ ਨਹੀਂ ਚਾਹ ਭਰਾ ਪੀਣੀ ਹੈਗੀ, ਪਹਿਲਾਂ ਮੈਨੂੰ ਮਿਲਾ ਭੂਆ ਨਾਲ। ਮੈਨੂੰ ਨਹੀਂ ਉਹ ਕੋਈ ਸੁੱਝਣ ਡਿਆ ਹੈਗਾ ਚਾਹ ਦਾ।
ਗੁੱਸੇ 'ਚ ਹੀ ਬੜਾ ਤੇ।
ਗੁੱਸੇ 'ਚ ਪਿੰਦਰ ਹੁਣ ਮੈਨੂੰ ਬਸ ਤੂੰ ਮੂੰਹ ਨਾ ਖੁਲਾ ਮੇਰਾ।
ਲਵ, ਉਹ ਮੰਮੀ ਲੰਮੇ ਪਏ ਤੇ ਚੱਲ ਤੂੰ ਮੰਨਣਾ। ਨਵਦੀਪ।
ਹਾਂਜੀ।
ਇੰਨਾ ਟਾਈਮ ਪਾਣੀ ਲਿਆਉਂਦੇ, ਇੰਨੇ ਚਿਰ ਚੋਂ ਚਾਹ ਬਣ ਜੇ ਭਾਵੇਂ।
ਪਿੰਦਰ, ਠੰਡਾ ਬੜਾ ਸੀ ਪਾਣੀ ਤੇ ਮੈਂ ਚਲੋ ਮਾੜਾ ਜਿਹਾ ਕੋਸਾ ਕਰ ਲੈਨੀ ਆ।
ਚੱਲ ਜਾ ਤੂੰ ਪਾਣੀ ਫੜਾ ਤੇ ਮੈਂ ਦੁਕਾਨ ਤੋਂ ਕੋਈ ਚੀਜ਼ ਫੜ ਲਿਆਵਾਂ, ਬਿਸਕੁਟ ਭੁਜੀਆ।
ਲੈ ਉਹ ਤੇ ਪਿੰਦਰ, ਲਵ ਭਾਜੀ ਤੇ ਗੁੱਸੇ 'ਚ ਹੀ ਬੜੇ ਆ।
ਨਵਦੀਪ, ਗੁੱਸੇ 'ਚ ਤੇ ਅਗਲੇ ਨੇ ਆਉਣਾ ਆ, ਸੱਚਾ ਏ, ਸਵੇਰ ਦੇ ਜਾ ਕੇ ਬੈਠੇ ਨੇ ਉੱਥੇ। ਤੇ ਜੇ ਸੱਚ ਪੁੱਛੇ ਨਾ ਤੇ ਸ਼ਰਮਿੰਦਾ ਮੈਂ ਵੀ ਬੜਾ ਹਾਂ, ਮੈਂ ਤੇ ਉੱਤੋਂ ਉੱਤੋਂ ਹੱਸਣ ਡਿਆ ਹਾਂ, ਮੈਂ ਕਿਹਾ ਚੱਲ ਉਹਦਾ ਗੁੱਸਾ ਠੰਡਾ ਹੋ ਜੇ।
ਤਾਂ ਵੀ ਚੰਗੇ ਕੁਝ ਕਹਿ ਨਹੀਂ ਦੇ, ਜੇ ਉਹਨਾਂ ਦੀ ਜਗ੍ਹਾ ਤੇ ਹੋਰ ਕੋਈ ਹੁੰਦਾ ਨਾ, ਹੁਣ ਘਰ 'ਚ ਪਤਾ ਲੱਗ ਜਾਣਾ ਸੀ ਵੀ ਕੋਈ ਆਇਆ ਵਾ ਇੰਨੇ ਗੁੱਸੇ 'ਚ।
ਸਹੀ ਗੱਲ ਏ। ਚੱਲ ਜਾ ਪਾਣੀ ਫੜਾ ਤੇ ਚਾਹ ਧਰਦੀ ਹੁੰਦੀ ਆ ਮੁੜ ਕੇ।
ਠੀਕ ਆ।
ਭੂਆ, ਸਤਿ ਸ਼੍ਰੀ ਅਕਾਲ।
ਲੈ, ਲਵ ਆਇਆ ਏ। ਹੋਰ ਸੁਣਾ ਲਵ, ਕੀ ਹਾਲ ਐ?
ਵਧੀਆ ਭੂਆ, ਤੂੰ ਸੁਣਾ ਕਿੱਦਾਂ, ਠੀਕ ਆ?
ਠੀਕ ਆ ਮੈਂ ਵੀ। ਐਵੇਂ ਮੈਂ ਵੀ ਬਿਪਤਾ ਹੀ ਪਾ ਲਈ ਏ। ਮੈਂ ਤੇ ਚੰਗੀ ਭਲੀ ਇੱਥੇ ਬੈਠੀ ਆ ਤੇ ਪਤਾ ਨਹੀਂ ਆਉਂ ਜੋ ਨਾ ਚੱਕਰ ਜਿਹੇ ਆਉਣ ਡੇ, ਤੇ ਦਵਾਈ ਤੇ ਚੱਲ ਅੱਗੇ ਵੀ ਖਾ ਹੀ ਲਈਦੀ ਏ। ਤੇ ਮੈਂ ਇਹਨੂੰ ਆਖਿਆ ਨਵ ਨੂੰ ਵੀ ਮੈਨੂੰ ਲਿਆ ਦੇ ਦਵਾਈ, ਤੇ ਉਹ ਮੈਨੂੰ ਪਤਾ ਨਹੀਂ ਸੀ, ਪਿੰਦਰ ਦੇ ਉਦੋਂ ਆਂਦਾ ਸੀ ਉਂਝ। ਪਾਣੀ ਪੀ ਲਓ। ਵੀ ਮੰਮੀ ਚੈੱਕ ਕਰਾ ਕੇ ਤੇ ਫੇਰ ਦਵਾਈ ਖਾਈਂ, ਤੇ ਘਰ ਦਵਾਈ ਹੁੰਦੀ ਮੈਂ ਖਾ ਹੀ ਲੈਨੀ ਆ, ਮੈਨੂੰ ਨਹੀਂ ਪਤਾ ਵੀ ਉਂਤਰਾ ਘਟਿਆ ਵਾ ਤੇ ਮੈਂ ਖਾ ਲਈ ਦਵਾਈ ਵਧੇ ਵਾਲੀ। ਉਹ ਮੈਨੂੰ ਤੇ ਸਗੋਂ ਪਤਾ ਨਹੀਂ ਫਿਰ ਕੀ ਹੋਇਆ ਵਾ। ਮੈਂ ਤੇ ਆਪ ਸੋਚਣ ਡਈ ਸਾਂ ਵੀ ਲਵ ਨੇ ਡੀਕਣਾ ਵਾ ਉੱਥੇ, ਸਗੋਂ ਪਰੇਸ਼ਾਨ ਹੋਣਾ ਵਾ।
ਭੂਆ, ਤੂੰ ਮੇਰੀ ਗੱਲ ਤੇ ਛੱਡ ਹੀ ਦੇ। ਅੱਜ ਤੂੰ ਜੋ ਕੀਤਾ ਨਾ, ਸਹੀ ਪੁੱਛੇਂ ਤੇ ਮੇਰੇ ਤੇ ਉੱਥੇ ਬਿਲਕੁਲ ਤੂੰ ਜ਼ੀਰੋ ਕਰਤਾ। ਮੈਂ ਤੁਹਾਡੀਆਂ ਇੰਨੀਆਂ ਸਿਫਤਾਂ ਕਰਦਾ ਭਾਜੀ ਸਾਹਮਣੇ ਵੀ, ਵੀ ਮੇਰੀ ਭੂਆ ਆਉਂ, ਮੇਰੀ ਭੂਆ ਆਉਂ, ਮੇਰੇ ਤੋਂ ਜਾਨ ਛਿੜਕਦੀ ਐ, ਤੇ ਕਵਲ ਵੀ ਦੱਸਦੀ ਹੋਣੀ ਐ, ਤੇ ਉਹਨਾਂ ਸਾਹਮਣੇ ਕੀ ਇੱਜ਼ਤ ਰਹੀ? ਸਾਰੇ ਜਣੇ ਉੱਥੇ ਇਕੱਠੇ ਹੋਏ, ਸਿਰਫ ਇੱਕ ਤੇਰੇ ਕਰਕੇ ਸਾਰਾ ਕੀਤਾ ਕਰਾਇਆ ਕੰਮ ਜਿਹੜਾ ਮਿੱਟੀ ਹੋ ਗਿਆ। ਤੇ ਨਾਲੇ ਤੂੰ ਨਾ ਇੱਕ ਗੱਲ ਹੋਰ ਸੁਣ, ਆਪਣੀ ਇੰਨੀ ਚਲਾਕੀ ਨਾ ਜ਼ਿਆਦਾ ਵਰਤਿਆ ਕਰ। ਦਵਾਈ ਜਿਹੜੀ ਆ ਪੁੱਛ ਕੇ ਡਾਕਟਰ ਕੋਲ ਖਾਈਦੀ ਆ, ਨਹੀਂ ਤੇ ਕਿਸੇ ਦਿਨ ਤੇਰਾ ਏਦਾਂ ਰਾਮ ਰਾਮ ਸੱਤ ਸੱਤ ਹੋ ਜਾਣਾ ਈ, ਮੇਰੀ ਗੱਲ ਦਾ ਭਾਵੇਂ ਬੁਰਾ ਮੰਨ।
ਨਹੀਂ ਲਵ, ਨਹੀਂ, ਮੈਂ ਬੁਰਾ ਕੀ ਮੰਨਣਾ ਵਾ। ਲਵ, ਮੈਂ ਤੇ ਸੱਚੀ ਪੁੱਛੇਂ ਤੇ ਪੁੱਤ ਤੁਹਾਡਾ ਹੀ ਸੋਚਿਆ ਸੀ ਵੀ ਦਵਾਈ ਖਾ ਕੇ ਤੇ ਦੋ ਘੜੀਆਂ ਲੰਮੇ ਪੈਣੀ ਆ, ਤੇ ਮੈਨੂੰ ਕੀ ਪਤਾ ਸੀ ਵੀ ਵਧਾਣ ਹੀ ਵੱਧ ਜਾਣਾ ਵਾ।
ਭੂਆ, ਇੰਨੀ ਤੇ ਪਰ ਤੂੰ ਬਿਮਾਰ ਸਾਰੀ ਕਦੀ ਉਮਰ 'ਚ ਨਹੀਂ ਹੋਈ ਹੈਗੀ, ਤੇ ਜੇ ਮਸਾਂ ਘੱਟ ਵੱਧ ਗਿਆ ਸੀ, ਖੁਰਾਕ ਖਾ ਕੇ ਆ ਤੇ ਜਾਂਦੀ, ਕਮ ਸੇ ਕਮ ਮੇਰੀ ਤਾਂ ਉੱਥੇ ਹਾਨੀ ਹੋਈ, ਮੇਰਾ ਕੰਮ ਤੇ ਸਿਰੇ ਚੜ੍ਹ ਜਾਂਦਾ। ਤੈਨੂੰ ਪਤਾ ਵੀ ਇਹ ਕੰਮ ਕਿੰਨੇ ਜ਼ਰੂਰੀ ਹੁੰਦੇ ਆ, ਤੇ ਮੁੜ ਕੇ ਜੇ ਅੱਜ ਅਗਲੇ ਦੇ ਟਾਈਮ ਤੇ ਅਸੀਂ ਨਹੀਂ ਪਹੁੰਚੇ ਨਾ, ਤੇ ਮੁੜ ਕੇ ਸਾਨੂੰ ਫੇਰ ਤਰਲੇ ਮਾਰਨੇ ਪੈਣੇ ਆ।
ਆਹੋ, ਇਹ ਤੇ ਗੱਲ ਹੈਗੀ। ਪਿੰਦਰ ਤੇ ਮੈਨੂੰ ਆਂਹਦਾ ਸੀ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਨਾ ਘੰਟਾ ਕੁ ਆਰਾਮ ਕਰਕੇ ਤੇ ਫਿਰ ਤੁਰ ਪਾਂਗੇ, ਪਰ ਮੇਰੇ ਵੱਸ ਦੀ ਗੱਲ ਹੀ ਨਹੀਂ ਰਹੀ ਪੁੱਤ।
ਮੈਂ ਉੱਥੇ ਖਲੋਤਾ, ਸਹੀ ਪੁੱਛੇਂ ਭੂਆ, ਵੇਖਾਂ ਹੁਣ ਆਉਂਦੇ ਆ, ਕਦੀ ਘੜੀ ਵੱਲ ਵੇਖਾਂ, ਕਦੀ ਮੋਬਾਈਲ ਦਾ ਬਹਾਨਾ ਲਾ ਕੇ ਇੱਧਰ ਜਾ ਕੇ ਵੇਖਾਂ ਵੀ ਹੁਣ ਆ ਜੇ। ਮੈਨੂੰ ਤਾਂ ਤੁਹਾਡੇ 'ਚ ਹੀ ਧਿਆਨ ਰਿਹਾ ਵੀ ਚੱਲ ਲੇਟ ਹੀ ਆ ਜਾਣ, ਹੁਣ ਹੀ ਆ ਜਾਣ।
ਮੇਰਾ ਵੀ ਪੁੱਤ ਤੁਹਾਡੇ ਵੱਲ ਹੀ ਧਿਆਨ ਸੀ, ਮੈਨੂੰ ਪਤਾ ਸੀ, ਪਰ ਮੇਰੇ ਵੱਸ ਦੀ ਗੱਲ ਹੀ ਨਹੀਂ ਰਹੀ। ਮੈਂ ਕੀ ਕਹਿ ਸਕਨੀ ਆ ਲਵ, ਤੂੰ ਨਾਰਾਜ਼ ਆਪਣੇ ਥਾਂ ਵਾ ਤੇ ਮੈਂ ਆਪਣੇ ਥਾਂ ਵਾਂ ਮਜਬੂਰ।
ਭੂਆ, ਕਿਤੇ ਪੈਲੀ ਦੀ ਟੈਨਸ਼ਨ ਤੇ ਨਹੀਂ ਪੈ ਗਈ?
ਨਾ ਨਾ ਲਵ, ਇਹੋ ਜਿਹੀਆਂ ਪੈਲੀਆਂ ਤੇ ਮੈਂ ਤੁਹਾਡੇ ਤੋਂ ਕਈ ਵਾਰ ਦਾ ਵਾਂ। ਮੇਰੇ ਵੱਲੋਂ ਤੂੰ ਭਾਵੇਂ ਕੱਲ੍ਹ ਦਾ ਹੀ ਰੱਖ ਲਈਂ ਟਾਈਮ।
ਭੂਆ, ਹੁਣ ਕੱਲ੍ਹ ਦਾ ਹੀ ਪ੍ਰੋਗਰਾਮ ਰੱਖਿਆ ਈ ਓ, ਤੇ ਉਹ ਨਾ ਹੋਏ ਫੇਰ ਤੂੰ ਕੱਲ੍ਹ ਕਹੇਂ ਵੀ ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ ਜਾਂ ਚੱਕਰ ਆਉਣ ਡੇ ਆ। ਤੇ ਜੇ ਕੋਈ ਟੀਕਾ ਟਾਕਾ ਲਵਾਉਣਾ ਈ ਨਾ, ਤੇ ਚੱਲ ਮੇਰੇ ਨਾਲ, ਹੁਣੇ ਮੈਂ ਪਹਿਲਾਂ ਲਵਾ ਲਿਆਵਾਂ ਤੈਨੂੰ।
ਆਏ ਹਾਏ, ਹੁਣ ਮੈਂ ਕੱਲ੍ਹ ਨੂੰ ਕੀ ਬਹਾਨਾ ਲਾਵਾਂਗੀ? ਐਵੇਂ ਮੈਂ ਕਹਿ ਬੈਠੀ ਆਂ ਵੀ ਕੱਲ੍ਹ ਦਾ ਰੱਖ ਲਿਓ।